ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਲ ਹੀ ਦੇ ਦਿਨਾਂ ਦੇ ਵਿੱਚ ਸੁਪਰੀਮ ਕੋਰਟ ਨੇ ਜੋ SYL ਨਹਿਰ ਦੇ ਉੱਤੇ ਆਪਣੇ ਰੁਖ ਨੂੰ ਸਪਸ਼ਟ ਕਰਦਿਆਂ ਇਹ ਗੱਲ ਕਹਿ ਦਿੱਤੀ ਹੈ ਪੰਜਾਬ ਨੂੰ ਕਿ ਤੁਸੀਂ ਇਸ ਨਹਿਰ ਨੂੰ ਬਣਾ ਕੇ ਦੇਵੋਗੇ, ਮਤਲਬ ਕਿ ਹਰਿਆਣੇ ਨੂੰ ਪਾਣੀ ਦੇਵੋਗੇ। ਤਾਂ ਵੱਖ-ਵੱਖ ਸਿਆਸੀ ਪਾਰਟੀਆਂ ਨੇ ਆਪਣੇ ਆਪਣੇ ਸਿਆਸੀ ਰੁਤਬੇ ਨੂੰ ਵਧਾਉਣ ਦੇ ਲਈ, ਲੋਕਾਂ ਨੂੰ ਜੋੜਨ ਦੇ ਲਈ ਵੱਖ-ਵੱਖ ਥਾਈਂ ਮੋਰਚੇ ਲਾਏ ਨੇ, ਵੱਖ-ਵੱਖ ਬਿਆਨਬਾਜ਼ੀਆਂ ਦਿੱਤੀਆਂ ਨੇ। ਤਾਂ ਉਹਨਾਂ ਦਾ ਸਹਿਯੋਗ ਲੋਕਾਂ ਨੇ ਉਸ ਉਤਸ਼ਾਹ ਨਾਲ ਨਹੀਂ ਦਿੱਤਾ ਜਿਹੜਾ ਕਿ 1978 ਜਾਂ 1980 ਦੇ ਵਿੱਚ ਦਿੱਤਾ ਸੀ। ਕਾਰਨ ਕੀ ਨੇ ਜੀ ਇਹਨਾਂ ਦੇ? ਮੈਂ ਹਾਲਾਤਾਂ ਨੂੰ ਕੰਪੈਰੀਜ਼ਨ ਕਰਨ ਲੱਗਿਆ ਕਾਫੀ ਲੇਖ ਪੜ੍ਹੇ, ਕਾਫੀ ਪੁਰਾਣੀਆਂ ਇੰਟਰਵਿਊਜ਼ ਦੇਖੀਆਂ, ਕਾਫੀ ਕੁਝ ਹੋਰ ਮੈਟਰ ਪੜ੍ਹਿਆ, ਤਾਂ ਮੈਨੂੰ ਬੜੇ ਹੈਰਾਨ ਕਰਨ ਵਾਲੇ ਤੱਥ ਸਾਹਮਣੇ ਜਿਹੜੇ ਆਏ ਆ। ਤਾਂ ਮੈਂ ਇੱਕ ਬਰੀਕ ਤੇ ਮੋਟਾ ਜਿਹਾ ਤਾਤੀ ਲਿਆ ਇਸ ਚੀਜ਼ ਬਾਰੇ। ਸ਼ੁਰੂਆਤ ਕਰਦੇ ਹਾਂ ਜੀ। ਪੰਜਾਬ ਦਾ ਤਕਰੀਬਨ 22 ਲੱਖ ਹੈਕਟੇਅਰ ਏਰੀਆ ਜਿਹੜਾ ਐਗਰੀਕਲਚਰ ਲੈਂਡ ਦੇ ਤੌਰ ਤੇ ਯੂਜ਼ ਕੀਤਾ ਜਾਂਦਾ ਹੈ। 1978-80 ਦੇ ਵਿੱਚ ਇਹੀ ਐਗਰੀਕਲਚਰ ਲੈਂਡ ਏਰੀਏ ਨੂੰ 6 ਲੱਖ ਮੋਟਰਾਂ ਜਾਂ ਬੋਰਵੈਲ ਦੇ ਦੁਆਰੇ ਸਿੰਚਿਤ ਕੀਤਾ ਜਾਂਦਾ ਸੀ। ਮਤਲਬ ਕਿ ਕਰੀਬ ਕਰੀਬ 50% ਜਿਹੜਾ ਪੰਜਾਬ ਦਾ ਏਰੀਆ ਸੀਗਾ, ਉਹ ਸਿੰਚਾਈ ਕੀਤੀ ਜਾਂਦੀ ਸੀ ਨਹਿਰ ਦੇ ਦੁਆਰਾ, ਨਹਿਰਾਂ ਦੇ ਦੁਆਰਾ। ਲੋਕਾਂ ਨੂੰ ਉਸ ਸਮੇਂ ਪਾਣੀ ਦੀ ਬਹੁਤ ਜ਼ਿਆਦਾ ਲੋੜ ਸੀ। ਟੈਕਨੋਲੋਜੀ ਦੀ ਕਮੀ ਕਹਿ ਲਓ ਜਾਂ ਕਿਸੇ ਤਰੀਕੇ ਨਾਲ ਉਸ ਤਰ੍ਹਾਂ ਦਾ ਹਾਲਾਤ ਕਹਿ ਲਓ ਕਿ ਪੰਜਾਬ ਦੇ ਲੋਕ ਜਿਹੜੇ ਉਹ ਨਹਿਰਾਂ ਤੇ ਜ਼ਿਆਦਾ ਨਿਰਭਰ ਕਰਦੇ ਸੀ। ਪਰ ਇਹਦੇ ਵਿੱਚ ਹੁਣ ਲੋਕਾਂ ਦਾ ਸਹਿਯੋਗ ਕਿਉਂ ਘਟਣਾ ਸ਼ੁਰੂ ਹੋਇਆ? ਦੇਖੋ ਜੀ, 1980 ਤੇ 1981 ਦਾ ਅੰਕੜਾ ਕਹਿੰਦਾ ਕਿ 6 ਲੱਖ ਟਿਊਬਵੈੱਲ ਸੀਗੇ ਸਾਡੇ ਪੰਜਾਬ ਕੋਲੇ, ਤੇ 2001 2002 ਤੱਕ ਆਉਂਦੇ ਆਏ 12.5 ਲੱਖ ਤੱਕ ਪਹੁੰਚ ਗਏ, ਤੇ ਅੱਜ ਤਾਂ ਮੇਰੇ ਖਿਆਲ ਦੇ ਵਿੱਚ ਕਰੀਬ ਕਰੀਬ 14 ਤੋਂ 15 ਲੱਖ ਤੱਕ ਪਹੁੰਚ ਚੁੱਕੇ ਆ ਜੀ। ਹੁਣ ਇਹ ਟਿਊਬਵੈੱਲ ਕਿਉਂ ਵਧੇ? ਕੀ ਇਹਦੇ ਪਿੱਛੇ ਇਹ ਕਾਰਨ ਸੀ ਕਿ ਸਰਕਾਰ ਨੇ ਸਾਨੂੰ ਫ੍ਰੀ ਬਿਜਲੀ ਦੇ ਦਿੱਤੀ ਹੈ ਜੀ? ਨਹੀਂ, ਮੈਂ ਇਹ ਕਾਰਨ ਨੂੰ ਕੋਈ ਏਡਾ ਜ਼ਿਆਦਾ ਸਟਰੋਂਗ ਨਹੀਂ ਮੰਨਦਾ ਕਿ ਲੋਕਾਂ ਨੂੰ ਫ੍ਰੀ ਬਿਜਲੀ ਦਿੱਤੀ ਗਈ। ਲੋਕਾਂ ਨੇ ਨਹਿਰੀ ਪਾਣੀ ਤੋਂ ਕਿਉਂ ਰੁਖ ਮੋੜਿਆ? ਪੰਜਾਬ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਹਿਸਾਬ ਨਾਲ ਕਤਲ ਹੋਏ ਆ ਜੀ, ਸਿਰਫ ਨਹਿਰੀ ਪਾਣੀਆਂ ਪਿੱਛੇ, ਵੱਟਾਂ ਬੰਨਿਆਂ ਦੇ ਰੌਲਿਆਂ ਪਿੱਛੇ। ਜੱਟਾਂ ਦਾ ਖੂਨ ਵਹਿਆ, ਕਚਹਿਰੀਆਂ ਵਿੱਚ 20-20 ਸਾਲ ਗਾਲ ਦਿੱਤੇ ਨੇ, ਕਈਆਂ ਦੇ ਪੁਸ਼ਤਾਂ ਪਰਿਵਾਰ ਖਤਮ ਹੋ ਗਏ ਸਿਰਫ ਨਹਿਰੀ ਪਾਣੀਆਂ ਪਿੱਛੇ। ਤੁਸੀਂ ਕਿਸੇ ਪਿੰਡ ਵੀ ਚਲੇ ਜਾਓ, ਤੁਹਾਨੂੰ ਕਮ ਸੇ ਕਮ ਦੋ ਤਿੰਨ ਉਦਾਹਰਨਾਂ ਇਹੋ ਜਿਹੀਆਂ ਮਿਲ ਜਾਣਗੀਆਂ ਜਿਨ੍ਹਾਂ ਦੀ ਪੁਸ਼ਤੈਨੀ ਦੁਸ਼ਮਣੀ ਤਰ੍ਹਾਂ ਬਣ ਚੁੱਕੀ ਹੈ ਸਿਰਫ ਨਹਿਰੀ ਪਾਣੀਆਂ ਦੇ ਕਾਰਨ। ਕਾਰਨ ਕੀ ਹੈ ਇਹਨਾਂ ਲੜਾਈਆਂ ਦਾ? 5-10 ਮਿੰਟ ਵਾਰੀ ਗਾਂਹ ਪਿਛਾਂਹ ਹੋ ਜਾਣੀ, ਨਾਕਾਬੰਦੀ ਤੋੜ ਲੈਣੀ। ਤਾਂ ਲੋਕਾਂ ਨੇ ਰੁਖ ਕਿਉਂ ਮੋੜਨਾ ਸ਼ੁਰੂ ਕੀਤਾ? ਨਿਆਂ ਨਹੀਂ ਮਿਲਿਆ ਜੀ ਲੋਕਾਂ ਨੂੰ ਉਸ ਸਮੇਂ। ਫਿਲਮਾਂ ਤੱਕ ਬਣ ਗਈਆਂ ਸਰਕਾਰ ਨੂੰ ਦੱਸਣ ਦੇ ਲਈ ਕਿ ਇਹਨਾਂ ਪਿੱਛੇ ਕਤਲ ਹੁੰਦੇ ਆ, ਇਹਨਾਂ ਪਿੱਛੇ ਪਰਿਵਾਰ ਉੱਜੜਦੇ ਆ, ਪਰ ਸਰਕਾਰ ਨੇ ਕਿਸੇ ਤਰ੍ਹਾਂ ਦਾ ਕੋਈ ਗੌਰ ਨਹੀਂ ਕੀਤਾ, ਨਿਆਂ ਨਹੀਂ ਮਿਲਿਆ ਲੋਕਾਂ ਨੂੰ। ਜਿਸ ਬੰਦੇ ਦੀ ਪਾਣੀ ਦੀ ਵਾਰੀ ਵੱਢੀ ਗਈ, ਹਰੇਕ ਵਾਰੀ ਵੱਢੀ ਗਈ। ਉਦੋਂ ਜ਼ਰੀਆ ਹੀ ਫਸਲ ਨੂੰ ਪਾਲਣ ਦਾ ਪਾਣੀ ਨਹਿਰੀ ਸੀਗਾ। ਤਾਂ ਉਸ ਮਕਾਲਾਂ ਹੋਈਆਂ, ਝਗੜੇ ਹੋਏ, ਪੁਲਿਸ ਤੱਕ ਮੁਕੱਦਮੇ ਗਏ, ਸ਼ਰੇਆਮ ਰਿਸ਼ਵਤਾਂ ਚੱਲੀਆਂ, ਤਕੜੇ ਬੰਦਿਆਂ ਦੇ ਪੱਖ ਵਿੱਚ ਫੈਸਲੇ ਜਾਂਦੇ ਰਹੇ। ਜਿਹੜੇ ਮਾਤੜ ਜੱਟ ਸੀ, ਗਰੀਬ ਜ਼ਿਮੀਂਦਾਰ ਸੀਗਾ, ਮਾੜਾ ਜ਼ਿਮੀਂਦਾਰ ਸੀ, ਉਹਨੇ ਔਖੇ ਸੌਖਿਆਂ ਹੋ ਕੇ ਬੋਰ ਕਰਾਉਣੇ ਸ਼ੁਰੂ ਕਰ ਦਿੱਤੇ, ਔਖੇ ਸੌਖਿਆਂ ਹੋ ਕੇ ਮੋਟਰਾਂ ਲੈਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਇੱਕ ਬੰਦਾ ਜਿਹਨੇ ਆਪਦੇ ਖੇਤ ਵਿੱਚ ਮੋਟਰ ਲਾਈ ਆ, ਉਹਨੂੰ ਕੋਈ ਕਿਸੇ ਨਾਲ ਰੌਲਾ ਬੰਨਾ ਹੀ ਨਹੀਂ ਹੈਗਾ ਉਹਦਾ ਪਾਣੀ ਲਾਉਣ ਦਾ। ਤਾਂ ਇਹ ਬੋਰਵੈਲ ਦੀ ਗਿਣਤੀ ਸਿਰਫ ਇਸ ਕਰਕੇ ਨਹੀਂ ਵਧੀ ਕਿ ਸਾਨੂੰ ਪੰਜਾਬ ਦੇ ਵਿੱਚ ਬਿਜਲੀ ਮੁਫਤ ਦਿੱਤੀ ਗਈ ਆ, ਇਸ ਕਰਕੇ ਜ਼ਿਆਦਾ ਵਧੀ ਹੈ ਕਿ ਪੰਜਾਬ ਦੇ ਵਿੱਚ ਹਜ਼ਾਰਾਂ ਦੇ ਹਿਸਾਬ ਨਾਲ ਕਤਲ ਹੋਏ ਨੇ ਨਹਿਰੀ ਪਾਣੀਆਂ ਪਿੱਛੇ, ਲੋਕਾਂ ਨੂੰ ਨਿਆਂ ਨਹੀਂ ਮਿਲਿਆ ਉਸ ਚੀਜ਼ ਦਾ। ਅੱਕ ਕੇ ਲੋਕਾਂ ਨੇ, ਥੱਕ ਕੇ ਲੋਕਾਂ ਨੇ ਆਪਦੇ ਵਸੀਲੇ ਪੈਦਾ ਕਰਨੇ ਸ਼ੁਰੂ ਕਰ ਦਿੱਤੇ। ਹੁਣ ਉਹੀ ਜਜ਼ਬਾ 1978-80 ਦੇ ਵਿੱਚ ਅਸੀਂ ਹਰਿਆਣੇ ਨਾਲ ਦਿਖਾਇਆ ਵੀ ਅਸੀਂ ਖੂਨ ਦੇ ਦਿਆਂਗੇ ਪਰ ਪਾਣੀ ਨਹੀਂ ਦਿਆਂਗੇ। ਅੱਜ ਉਹ ਜਜ਼ਬਾ ਸਾਡੇ 'ਚ ਨਹੀਂ ਹੈਗਾ, ਕਿਉਂਕਿ ਸਾਡੇ ਹਰੇਕ ਜ਼ਿਮੀਂਦਾਰ ਕੋਲੇ ਆਲਮੋਸਟ ਬੋਰ ਹੈਗਾ ਖੇਤੀ ਕਰਨ ਦੇ ਲਈ, ਉਹਨੂੰ ਪਾਣੀ ਦਾ ਜਿਹੜਾ ਚਾਹੀਦਾ ਜ਼ਮੀਨ 'ਚੋਂ ਕੱਢ ਰਿਹਾ। ਤਾਂ ਲੋਕਾਂ ਨੇ ਇਸ ਚੀਜ਼ ਦੇ ਵਿੱਚ ਕੋਈ ਸਹਿਯੋਗ ਨਹੀਂ ਦਿੱਤਾ। ਸੈਕੰਡਲੀ, ਇਹਦਾ ਮੁੱਖ ਕਾਰਨ ਕੀ ਹੈ ਜੀ? ਜੋ ਮਾਨਸਿਕਤਾ ਆ ਜਾਂ ਆਈਡੀਓਲੋਜੀ ਆ ਸਿਆਸੀ ਪਾਰਟੀਆਂ ਦੀ, ਉਹ ਲੋਕਾਂ ਸਾਹਮਣੇ 99% ਕਲੀਅਰ ਹੋ ਚੁੱਕੀ ਹੈ ਜੀ। ਕਿਵੇਂ ਕਲੀਅਰ ਹੋ ਚੁੱਕੀ ਹੈ ਜੀ? 1978 ਦੇ ਵਿੱਚ ਇਹ ਮਸਲਾ ਪੈਦਾ ਹੋਇਆ। 1966 ਦੇ ਵਿੱਚ, 1 ਨਵੰਬਰ 1966 ਦੇ ਵਿੱਚ ਜਦੋਂ ਪੰਜਾਬ ਸਟੇਟ ਬਣੀ ਹੈ, ਤਾਂ ਪੰਜਾਬ ਸਟੇਟ ਰੀਆਰਗੇਨਾਈਜੇਸ਼ਨ ਐਕਟ ਸਾਰਾ ਮੈਂ ਪੜ੍ਹਿਆ ਵਾ ਉਹਦੇ ਵਿੱਚ। ਦੇਖੋ ਜੀ, ਸਾਰੇ ਰਿਸੋਰਸਿਸ ਸਾਂਝੇ ਹੁੰਦੇ ਆ ਦੋ ਸਟੇਟਸ ਦੇ ਜਦੋਂ ਡਿਵਾਈਡ ਕੀਤੀਆਂ ਜਾਂਦੀਆਂ ਨੇ, ਪਰ ਇੱਕ ਲਾਅ ਹੈ ਜੀ ਰਿਪੇਰੀਅਨ ਸਟੇਟ, ਉਹਦੇ ਤਹਿਤ ਹਰਿਆਣਾ ਪੰਜਾਬ ਤੋਂ ਪਾਣੀ ਮੰਗ ਹੀ ਨਹੀਂ ਸਕਦਾਗਾ, ਮੰਗ ਹੀ ਨਹੀਂ ਸਕਦਾ, ਕਿਉਂਕਿ ਉਹ ਕਹਿੰਦਾ ਕਿ ਜਿਸ ਸਟੇਟ ਦੇ ਵਿੱਚ ਕੋਈ ਦਰਿਆ ਨਹੀਂ ਆਉਂਦਾ, ਉਹ ਸਟੇਟ ਦੂਜੇ ਦਰਿਆ ਤੋਂ ਆਪਣੇ ਪਾਣੀ ਦਾ ਹਿੱਸਾ ਨਹੀਂ ਮੰਗ ਸਕਦੀ। ਕਿਉਂ? ਕਿਉਂਕਿ ਰਿਪੇਰੀਅਨ ਐਕਟ ਕਹਿੰਦਾ ਪੂਰੀ ਦੁਨੀਆ ਤੇ ਲਾਗੂ ਹੈ। ਇਸੇ ਤਰ੍ਹਾਂ ਇੰਟਰਨੈਸ਼ਨਲ ਵਾਟਰ ਬਾਰਡਰ ਵੀ ਸਾਡੇ ਐਕਟ ਹੈਗਾ ਜਿਹੜਾ ਪੂਰੀ ਦੁਨੀਆ ਦੇ ਵਿੱਚ ਲਾਗੂ ਹੁੰਦਾ। ਤਾਂ ਇਹ ਤਾਂ ਇੱਕ ਫੈਕਟ ਹੋ ਗਿਆ ਜੀ। ਉਦੋਂ ਲੋਕਾਂ ਦੇ ਵਿੱਚ ਪੜ੍ਹਾਈ ਦੀ ਕਮੀ ਸੀਗੀ, ਜੋ ਕਹਿਣਾ ਉਹ ਉਹਦੇ ਪਿੱਛੇ ਲਾਲਾ ਲਾਲਾ ਹਈਆ ਹਈਆ ਹੋ ਜਾਣੀ। ਹੁਣ ਸਮਾਰਟਫੋਨ ਨੇ ਇੱਕ ਟੈਕਨੋਲੋਜੀ ਆ, ਲੋਕੀ ਰਿਸਰਚ ਕਰਦੇ ਨੇ ਇਹਨਾਂ ਚੀਜ਼ਾਂ ਦੇ ਉੱਤੇ। ਤਾਂ ਕਮਜ਼ੋਰ ਫੈਕਟ ਕੀ ਨੇ? ਦੇਖੋ ਜੀ, ਜੇ ਬਾਦਲ ਸਾਹਿਬ ਕਹਿੰਦੇ ਆ ਕਿ ਅਸੀਂ ਡੀਨੋਟੀਫਾਈ ਆਫ ਲੈਂਡ ਜਿਹੜਾ ਬਿੱਲ ਪਾਸ ਕੀਤਾ ਪਿੱਛੇ ਜੇ, ਜਿਹਦੇ ਤਹਿਤ ਅਸੀਂ ਕਿਸਾਨਾਂ ਨੂੰ ਜ਼ਮੀਨ ਉਹਨਾਂ ਦੀ ਵਾਪਸ ਕਰ ਦਿੱਤੀ। ਦੇਖੋ, ਡੀਨੋਟੀਫਾਈ ਤਾਂ ਕੀਤਾ ਹੀ ਨਹੀਂ, ਜਿਹੜੇ ਆਪਣੇ ਰਾਜਪਾਲ ਸਾਹਿਬ ਨੇ ਉਹਨਾਂ ਨੇ ਤਾਂ ਸਾਈਨ ਹੀ ਨਹੀਂ ਕੀਤੇ ਉਸ ਬਿੱਲ ਤੇ, ਤਾਂ ਤੁਸੀਂ ਡੀਨੋਟੀਫਾਈ ਕਿਵੇਂ ਕਰ ਦਿੱਤਾ? ਹੋ ਹੀ ਨਹੀਂ ਸਕਦਾ। ਸੈਕੰਡਲੀ, ਕੈਪਟਨ ਸਾਹਿਬ ਕਹਿੰਦੇ ਨੇ ਕਿ ਮੈਂ 2004 ਦੇ ਵਿੱਚ ਟਰਮੀਨੇਸ਼ਨ ਆਫ ਐਕਟ ਜਿਹੜਾ ਹੈਗਾ ਉਹ ਪਾਸ ਕੀਤਾ। ਤੁਸੀਂ ਪਾਸ ਕੀਤਾ, ਬੜੀ ਵਧੀਆ ਗੱਲ ਸੀ ਜੀ। 2004 ਦੇ ਵਿੱਚ ਜਦੋਂ ਮੈਂ ਰਿਸਰਚ ਕੀਤੀ ਨਾ ਤੁਹਾਡੇ ਟਾਈਮ ਟੈਨਿਓਰ ਦੇ ਉੱਤੇ, ਤਾਂ ਮੈਂ ਕੀ ਪਾਇਆ ਜੀ? ਕੈਪਟਨ ਸਾਹਿਬ, ਉਸ ਟਾਈਮ ਕਾਂਗਰਸ ਦੀ ਸਰਕਾਰ ਪੰਜਾਬ ਦੇ ਵਿੱਚ ਸੀ, ਹਿਮਾਚਲ ਪ੍ਰਦੇਸ਼ ਵਿੱਚ ਸੀ, ਦਿੱਲੀ 'ਚ, ਜੰਮੂ 'ਚ, ਹਰਿਆਣੇ 'ਚ ਵੀ ਸੀ। ਹੁਣ ਇਹ 1955 ਦੇ ਐਕਟ ਦੇ ਅਧੀਨ ਜਿਹੜੇ ਪਾਣੀਆਂ ਦੀ ਵੰਡ ਕੀਤੀ ਗਈ ਹੈ, ਤਾਂ ਐਕਟ ਨੂੰ ਕਦੋਂ ਤੋੜਿਆ ਜਾ ਸਕਦਾ ਹੈ, ਐਗਰੀਮੈਂਟ ਨੂੰ ਕਦੋਂ ਤੋੜਿਆ ਜਾ ਸਕਦਾ? ਜਦੋਂ 1/3 ਮੈਜੋਰਿਟੀ ਹੋਵੇ ਸਾਡੇ ਕੋਲੇ। ਤਾਂ ਤੁਹਾਡੇ ਕੋਲੇ ਤਾਂ ਸਾਫ਼ ਤੇ ਸਪਸ਼ਟ ਮੈਜੋਰਿਟੀ ਸੀਗੀ, ਠੀਕ ਹੈ ਜੀ। ਸੈਂਟਰ ਵਿੱਚ ਤੁਹਾਡੀ ਸਰਕਾਰ ਸੀ 2005 ਤੋਂ ਲੈ ਕੇ 2007 ਦੇ ਟਾਈਮ ਟੈਨਿਓਰ ਦੇ ਵਿੱਚ। ਸਿਰਫ ਇੱਕ ਰਾਜਸਥਾਨ ਐਸੀ ਸਟੇਟ ਸੀ ਜਿੱਥੇ BJP ਦਾ ਸ਼ਾਸਨ ਸੀਗਾ। ਤਾਂ ਇੰਨੀ ਮੈਜੋਰਿਟੀ ਹੋਣ ਦੇ ਬਾਵਜੂਦ ਵੀ ਤੁਸੀਂ ਇਕੱਲੇ ਪੰਜਾਬ ਤੋਂ ਐਕਟ ਪਾਸ ਕਰਵਾ ਦਿੱਤਾ, ਸ਼ਰਮ ਵਾਲੀ ਗੱਲ ਆ। ਸਾਫ਼ ਜਿਹੇ ਤੌਰ ਤੇ ਤੁਹਾਡੀ ਮੈਜੋਰਿਟੀ ਸੀ, ਤੁਹਾਡੀ ਪਾਰਟੀ ਸੀ, ਤੁਸੀਂ ਉਦੋਂ ਅਸਤੀਫਾ ਦਿੰਦੇ, ਉਦੋਂ ਇਸ ਮੁੱਦੇ ਨੂੰ ਤੁਹਾਡੇ ਕੋਲੇ ਪਾਵਰ ਸੀਗੀ ਚੁੱਕਣ ਦੀ। ਹੁਣ ਤੁਸੀਂ MP ਦੀ ਸੀਟ ਤੋਂ ਅਸਤੀਫਾ ਦੇ ਕੇ ਕੀ ਸਾਬਤ ਕਰ ਲਿਆ ਆਪਦੇ ਆਪ 'ਚ? ਕੁਛ ਨਹੀਂ। ਤਾਂ ਦੂਸਰੀ ਗੱਲ ਜੀ, ਬਾਦਲ ਸਾਹਿਬ ਤੁਹਾਡੇ ਟਾਈਮ ਟੈਨਿਓਰ ਦੀ ਗੱਲ ਕਰਦਾ ਹਾਂ। BJP ਦਾ ਇਸ ਟਾਈਮ ਸ਼ਾਸਨ ਹੈਗਾ ਜੀ ਰਾਜਸਥਾਨ, ਹਰਿਆਣਾ, ਜੰਮੂ ਕਸ਼ਮੀਰ ਤੇ ਪੰਜਾਬ ਦੇ ਵਿੱਚ। ਇਹਨਾਂ ਸਟੇਟਾਂ ਦੀ ਵੀ ਜੇ ਮੈਜੋਰਿਟੀ ਵੇਖੀਏ ਤਾਂ ਵੱਧ ਬਣਦੀ ਹੈ, ਕਿਉਂਕਿ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਾਂ ਬੜੀਆਂ ਛਾਲਾਂ ਮਾਰ-ਮਾਰ ਕੇ ਕਹਿ ਰਹੇ ਕਿ ਅਸੀਂ ਪੰਜਾਬ ਦਾ ਪਾਣੀ ਦੇਣਾ ਹੀ ਨਹੀਂ। ਉਹਦੇ ਤੇ ਵੀ ਆਉਣਾ ਮੈਂ, ਉਹਨਾਂ ਦੀ ਵੀ ਕੁਛ ਨਾ ਕੁਛ ਤੁਹਾਡੇ ਬਾਰੇ ਤੱਥ ਰੱਖਾਂਗਾ। ਤਾਂ ਮੈਜੋਰਿਟੀ ਤਾਂ ਤੁਹਾਡੇ ਕੋਲ ਵੀ ਹੈਗੀ ਹੈ, ਸਿਆਸੀ ਪੱਖੋਂ ਤੁਸੀਂ ਵੀ ਮਜ਼ਬੂਤ ਹੋ, ਕਿਉਂਕਿ ਸੇਮ ਤੁਹਾਡੇ ਭਾਈਵਾਲ ਪਾਰਟੀ ਹੈ ਜਿਹੜੀ, ਉਹ ਸੈਂਟਰ ਦੇ ਵਿੱਚ ਆ ਪੋਜੀਸ਼ਨ 'ਚ। ਤੁਸੀਂ ਇਸ ਕੰਟਰੈਕਟ ਨੂੰ, ਇਸ ਐਗਰੀਮੈਂਟ ਨੂੰ ਰੱਦ ਕਰਾ ਸਕਦੇ ਹੋ, ਕਿਉਂਕਿ ਇਹ ਤਾਂ ਐਗਰੀਮੈਂਟ ਸੀਗਾ ਇੱਕ, ਕੋਈ ਐਕਟ ਨਹੀਂ ਹੈਗਾ। ਰਿਪੇਰੀਅਨ ਐਕਟ ਤਾਂ ਇਹ ਕਹਿੰਦਾ ਵੀ ਤੁਸੀਂ ਉਸ ਸਟੇਟ ਨੂੰ ਪਾਣੀ ਦੇਣਾ ਹੀ ਨਹੀਂ, ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ ਬਣਦੀ, ਉਹ ਸਟੇਟ ਮੰਗ ਹੀ ਨਹੀਂ ਸਕਦੀ, ਤੁਸੀਂ ਦੇ ਰਹੇ ਹੋ, ਧੱਕੇ ਨਾਲ ਦੇ ਰਹੇ ਹੋ। 1947 ਦੇ ਵਿੱਚ ਜਦੋਂ ਪੰਜਾਬ ਦੀ ਵੰਡ ਹੋਈ ਸੀ ਤੇ ਸ਼੍ਰੀ ਨਹਿਰੂ ਜੀ, ਜੋ ਸਾਡੇ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਸੀਗੇ, ਉਹਨਾਂ ਨੇ ਪੰਜਾਬ ਦਾ ਜਾਂ ਉੱਤਰੀ ਭਾਰਤ ਦਾ 30 ਮਿਲੀਅਨ ਏਕੜ ਫੀਟ ਪਾਣੀ ਪਾਕਿਸਤਾਨ ਨੂੰ ਦੇ ਦਿੱਤਾ ਸੀ। ਧੱਕਾ ਤਾਂ ਸਾਡੇ ਨਾਲ ਉਦੋਂ ਹੀ ਹੋ ਗਿਆ ਸੀਗਾ, ਤਾਂ ਹੁਣ ਜਿਹੜੀ ਰਹਿੰਦੀ ਕਸਰ ਸੀ ਉਹ ਸਾਡੇ ਨਾਲ ਹੁਣ ਕੱਢੀ ਗਈ ਹੈ। ਤਾਂ ਇਹਦੇ ਵਿੱਚ ਜੀ ਹੁਣ ਆ ਗਈ ਆਮ ਆਦਮੀ ਪਾਰਟੀ ਦੀ ਗੱਲ। ਚਲੋ ਨਵੀਂ ਪਾਰਟੀ, ਆਪਾਂ ਕੋਈ ਜ਼ਿਆਦਾ ਇਹਨਾਂ ਚੀਜ਼ਾਂ ਦਾ, ਇਹਨਾਂ ਦੇ ਵਿੱਚ ਇਤਿਹਾਸ ਦਾ ਗੌਰ ਨਹੀਂ ਹੈਗਾ ਗਾ। ਤਾਂ ਇੱਕ ਇਹਨਾਂ ਕਪੂਰੀ ਦੇ ਵਿੱਚ ਆਪਣਾ ਧਰਨਾ ਲਾਇਆ ਵਾ। ਚਲੋ ਪੰਜਾਬ ਦੀ ਖਾਤਰ ਲੜਨਾ ਹੈ ਤਾਂ ਲੜਨਾ ਪਏਗਾ। ਤੁਸੀਂ ਰਾਜ ਕਰਨਾ ਚਾਹੁੰਦੇ ਹੋ, ਤੁਸੀਂ ਲੋਕਾਂ ਦੀ ਜ਼ਿੰਦਗੀ ਸੁਧਾਰਨਾ ਚਾਹੁੰਦੇ ਹੋ, ਤਾਂ ਮੁੱਦਿਆਂ ਤੇ ਗੱਲ ਕਰਨੀ ਤੁਹਾਨੂੰ ਪੈਣੀ ਹੈ। ਤਾਂ ਜੀ ਤੁਹਾਡੀ ਦਿੱਲੀ ਦੇ ਵਿੱਚ ਸਰਕਾਰ ਹੈ, ਇਸੇ ਐਗਰੀਮੈਂਟ ਦੇ ਤਹਿਤ 7.5 ਜਿਹੜਾ ਆਪਣਾ ਮਿਲੀਅਨ ਏਕੜ ਫੀਟ ਪਾਣੀ ਪੰਜਾਬ ਦਾ ਸੀਗਾ, ਉਹਨੂੰ ਡਿਵਾਈਡ ਕੀਤਾ ਗਿਆ ਜਦੋਂ, ਉਹਦੇ ਵਿੱਚੋਂ 0.2 ਮਿਲੀਅਨ ਏਕੜ ਫੀਟ ਜਿਹੜਾ ਪਾਣੀ ਉਹ ਦਿੱਲੀ ਨੂੰ ਮਿਲਿਆ। ਕੀ ਤੁਸੀਂ ਤਿਆਰ ਹੋ ਜੀ ਇੱਕ ਹਲਫੀਆ ਬਿਆਨ ਦੇਣ ਦੇ ਲਈ, ਇੱਕ ਸਰਕਾਰ ਤਰਫੋਂ ਇਹ ਬਿਆਨ ਦੇਣ ਦੇ ਲਈ ਕਿ ਅਸੀਂ ਉਹ 2.0 ਮਿਲੀਅਨ ਏਕੜ ਫੀਟ ਜਿਹੜਾ ਪਾਣੀ ਆ ਪੰਜਾਬ ਦੇ ਹਿੱਸੇ ਦਾ ਜੋ ਦਿੱਲੀ ਨੂੰ ਦਿੱਤਾ, ਉਹ ਨਹੀਂ ਵਰਤਾਂਗੇ? ਤਦ ਹੀ SYL ਦਾ ਮੁੱਦੇ ਤੇ ਤੁਹਾਡੀ ਜਿਹੜੀ ਸਥਿਤੀ ਉਹ ਕਲੀਅਰ ਹੋਊਗੀ ਕਿ ਤੁਸੀਂ ਨਹੀਂ ਵਰਤਣਾ ਚਾਹੁੰਦੇ, ਕਲੀਅਰ ਕਰੋ ਉਹਨੂੰ। ਤੁਸੀਂ ਦੇਣਾ ਨਹੀਂ ਚਾਹੁੰਦੇ ਇਹ ਤਾਂ ਸਾਨੂੰ ਪਤਾ, ਪਰ ਤੁਸੀਂ ਵਰਤਣਾ ਨਹੀਂ ਚਾਹੁੰਦੇ ਇਹ ਤਾਂ ਕਲੀਅਰ ਕਰੋ, ਫੇਰ ਹੀ ਅਸੀਂ ਹਰਿਆਣੇ ਦੇ ਵੱਲ ਹੋਈਏ। ਦੇਖੋ, ਵੋਟਾਂ ਕਰਾਉਣੀਆਂ ਛੱਡੋ, ਲੋਕਾਂ ਨੇ ਤੁਹਾਡਾ ਇਸ ਮੈਟਰ ਤੇ ਕੋਈ ਸਹਿਯੋਗ ਨਹੀਂ ਦੇਣਾ। ਪਹਿਲਾਂ ਇਹ ਲੋਕਾਂ ਦੀ ਲੜਾਈ ਸੀ, ਲੋਕਾਂ ਨੇ ਬਹੁਤ ਖੂਨ ਦਿੱਤਾ ਆਪਦਾ, ਬਹੁਤ ਵਕਤ ਦਿੱਤਾ ਹੈ, ਔਲਾਦਾਂ ਦਿੱਤੀਆਂ ਨੇ ਤੁਹਾਨੂੰ, ਪੈਸੇ ਤੱਕ ਤੁਹਾਨੂੰ ਦਿੱਤੇ ਨੇ, ਪਰ ਇਸ ਵਾਰ ਲੋਕੀ ਤੁਹਾਨੂੰ ਕੁਝ ਨਹੀਂ ਦੇਣਗੇ। ਇਸ ਵਾਰ ਤੁਹਾਨੂੰ ਪੱਲਿਓਂ ਖੂਨ ਦੇਣਾ ਪਏਗਾ, ਪੱਲਿਓਂ ਪੈਸੇ ਦੇਣੇ ਪੈਣਗੇ, ਪੱਲਿਓਂ ਵਕਤ ਦੇਣਾ ਪਊਗਾ, ਸਭ ਕੁਝ ਪੱਲਿਓਂ ਕਰਨਾ ਪੈਣਾ। ਰਾਜਨੀਤੀ ਛੱਡਣੀ ਪਊਗੀ ਤੁਹਾਨੂੰ। SYL ਦਾ ਮੁੱਦਾ ਜੇ ਤੁਸੀਂ ਖਤਮ ਕਰ ਸਕਦੇ ਹੋ ਤਾਂ ਉਹਦੇ ਵਿੱਚ ਦੋ ਹੀ ਤਰੀਕੇ ਨੇ। ਪਹਿਲਾ ਤਰੀਕਾ ਹੈ ਕਿ 1/3 ਮੈਜੋਰਟੀ ਦੇ ਨਾਲ ਉਸ ਐਗਰੀਮੈਂਟ ਨੂੰ ਕੈਂਸਲ ਕੀਤਾ ਜਾਵੇ, ਉਸ ਐਕਟ ਨੂੰ ਖਤਮ ਕੀਤਾ ਜਾਵੇ ਜੋ 1955 ਦੇ ਵਿੱਚ ਬਣਿਆ ਸੀਗਾ, ਪੈਪਸੂ ਸਟੇਟ, ਪੰਜਾਬ ਸਟੇਟ, ਰਾਜਸਥਾਨ ਤੇ ਜੰਮੂ ਕਸ਼ਮੀਰ ਦੇ ਨਾਲ। ਉਸ ਤੋਂ ਅਗਲਾ ਤਰੀਕਾ ਕੀ ਹੈ ਜੀ? ਜੋ ਇਹ ਐਗਰੀਮੈਂਟ ਰਿਪੇਰੀਅਨ ਸਟੇਟ ਜਿਹੜੀਆਂ ਹੈਗੀਆਂ, ਉਹਨਾਂ ਨੂੰ ਐਜ਼ ਐਨ ਵਨ ਫੋਲੋ ਕਰਕੇ ਤੁਹਾਨੂੰ ਕੈਂਸਲ ਕੀਤਾ ਜਾ ਸਕਦਾ। ਹੁਣ ਇਹ ਲੋਕਾਂ ਨੇ, ਤੁਸੀਂ ਦੇਖਣਾ ਹੈ ਕਿ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡੇ ਕੋਲੇ ਕਿੰਨਾ ਕੁ ਸੱਚ ਆਉਂਦਾ। Thank you.